ਅੱਜ ਵੀ ਉਹੀ ਹਾਲਾਤ ਬਣ ਗਏ ਦੁਬਾਰਾ। ਦੇਖੋ, Punjab ਦੇ ਵਿੱਚ ਲੋੜ ਹੈ, ਪਿੰਡਾਂ ਦੇ ਵਿੱਚ ਹੜ੍ਹਾਂ ਦੇ ਨਾਲ ਜਿਹੜੇ ਪੀੜਤ ਨੇ, ਪਰ ਅਸੀਂ ਥਾਵਾਂ ਥਾਵਾਂ ਤੇ ਜਾ ਕੇ ਸਾਨੂੰ ਲੱਗਦਾ ਕਿ ਅਸੀਂ $1000 ਕਿਤੇ ਗੁਰਦੁਆਰੇ ਦੇ ਵਿੱਚ ਚੜਾ ਦਿੱਤਾ ਤੇ ਅਸੀਂ ਇੱਥੇ ਮਦਦ ਕਰ ਰਹੇ ਹਾਂ।
ਮੇਰੇ ਕੋਸ਼ਿਸ਼ ਕਰਿਓ ਆਪਾਂ, let's create this balance. ਇਸ ਤਰ੍ਹਾਂ ਹੋਵੇ, ਮੈਂ ਇਕੱਲਾ ਕੀ ਕਰੂੰਗਾ, ਪਰ ਮੈਂ ਲੜਾਈ ਲੜ ਰਿਹਾ। ਮੈਂ ਕਿਹਾ ਸੀ ਦਵਾਈ ਸਾਂਭ ਲਿਆ ਜੀ। ਪਿਛਲੇ 4 ਦਿਨ ਦੇ ਵਿੱਚ 11 ਉਹ ਔਰਤਾਂ ਸੀ ਜਿਹੜੀਆਂ ਹੈਵੀਲੀ ਪ੍ਰੈਗਨੈਂਟ ਸੀ, ਬੱਚਾ ਹੋਣ ਵਾਲਾ ਸੀ ਵਿਚਾਰਿਆਂ ਨੂੰ। ਹੁਣ ਪਾਣੀ ਬਾਹਰ ਭਰ ਗਿਆ, 5-5 ਫੁੱਟ, ਕਿੱਥੇ ਜਾਣ ਦੱਸੋ? ਉਹਨਾਂ ਨੂੰ ਮੈਂ ਕਿਹਾ ਕਿਵੇਂ ਨਾ ਕਿਵੇਂ ਸਾਡੀਆਂ ਗੱਡੀਆਂ 'ਚ ਪਹੁੰਚਾਓ, ਐਂਬੂਲੈਂਸ 'ਚ, ਤੇ ਉਹਨੂੰ ਸੇਫ ਜਗ੍ਹਾ ਤੇ ਪਹੁੰਚਾ ਰਹੇ।
ਅੱਜ ਜੇਕਰ ਸਰਕਾਰਾਂ ਪਹਿਲਾਂ ਹੀ ਥੋੜਾ ਧਿਆਨ ਦੇ ਦਿੰਦੀਆਂ ਤਾਂ ਹਾਲਾਤ ਨਾ ਬਣ।
ਯਾਰ, ਤੁਹਾਨੂੰ ਜੋ ਪਤਾ ਸੀ ਮੀਂਹ ਉੱਤੇ ਹਿਮਾਚਲ 'ਚ 4 ਫਲੱਡ ਗੇਟ ਖੋਲ੍ਹਣ ਦੀ ਬਜਾਏ ਇੱਕ ਖੋਲ੍ਹੀ ਰੱਖੋ, ਹੌਲੀ ਹੌਲੀ ਪਾਣੀ ਦਾ ਫਲੋ ਹੋਏ। ਹੁਣ ਮੀਂਹ ਵੀ ਪੈ ਗਿਆ ਤੇ ਚਾਰੇ ਗੇਟ ਖੋਲ੍ਹਤੇ ਤੇ ਡੁਬੋਤਾ ਲੋਕਾਂ ਨੂੰ। ਹੁਣ ਮੈਂ ਪੁੱਛਦਾ, ਜੋ ਦੂਜੀਆਂ ਸਟੇਟਾਂ ਨੂੰ ਪਾਣੀ ਦਿੰਦੇ ਆ, ਮਰੋ ਵੀ ਆਣ ਕੇ, ਕੋਈ ਲੰਗਰ ਲਿਆ ਦੂਜੀ ਸਟੇਟ ਦਾ? ਪਾਣੀ ਦੀਆਂ ਨਹਿਰਾਂ ਤਾਂ ਭਰ ਭਰ ਲਿਜਾ ਰਹੇ ਆ Punjab 'ਚੋਂ, ਅਸੀਂ ਡੁੱਬ ਰਹੇ ਹਾਂ। ਪ੍ਰੈਗਨੈਂਟ ਔਰਤਾਂ ਘਰਾਂ 'ਚ ਪਈਆਂ, ਬਾਹਰ 8-8 ਫੁੱਟ ਪਾਣੀ ਹੈ, ਬੱਚੇ ਨੂੰ ਜਨਮ ਦੇਣਾ, ਕਿੱਥੇ ਲੈ ਕੇ ਜਾਊ ਮਾਂ? ਮੇਰੀ ਜ਼ਿੰਦਗੀ ਦੇ ਮੈਨੂੰ ਬਹੁਤ ਕੈਂਸਰ 'ਤੇ ਕੰਮ ਕੀਤਾ, ਬਹੁਤ ਲੋਕ ਮੈਨੂੰ ਪਿਆਰ ਦਿੰਦੇ ਵਰਲਡ ਵਾਈਡ, ਮੈਨੂੰ ਕੋਈ ਕੰਪਲੇਂਟ ਨਹੀਂ। ਪਰ ਜਿਹੜੀਆਂ ਆਹ 11 ਔਰਤਾਂ ਦੀ ਜ਼ਿੰਦਗੀ ਬਚੀ ਹੈ, ਮੇਰੀ ਜ਼ਿੰਦਗੀ ਸਫਲ ਹੋ ਗਈ। 11 ਦਾ ਬੱਚੇ ਮੈਨੂੰ ਦੇਊਗੀ ਲਿਸਟ ਵੀ ਸਾਰੀਆਂ ਸੇਫ ਘਰ ਪਹੁੰਚ ਗਈਆਂ, 11 ਅਖੰਡ ਪਾਠ ਹੋ ਗਏ।
ਔਰਤਾਂ ਨੂੰ ਲੈ ਕੇ ਇਹ ਇੱਕ ਧਾਰਨਾ ਬਣੀ ਹੋਈ ਹੈ ਕਿ ਜੇ ਉਹ ਦਰਦ ਦੇ ਵਿੱਚ ਇੱਕ ਤੋਂ ਜ਼ਿਆਦਾ ਦਿਨ ਕੰਪਲੇਂਟ ਕਰਦੀ ਹੈ ਤਾਂ ਸਾਡਾ ਅੱਗੋਂ ਜਵਾਬ ਹੁੰਦਾ ਕਿ ਡਰਾਮੇ ਕਰਦੀ ਹੈ।
ਨੋ, ਔਰਤ ਦੇ ਹਰ ਕੰਮ ਨੂੰ ਕਿਉਂ ਡਰਾਮੇ ਕਹਿੰਦੇ? ਡਰਾਮੇ ਤਾਂ ਅਸੀਂ ਕਰਦੇ ਹਾਂ ਪੀ ਕੇ ਸ਼ਰਾਬ। ਸਾਡਾ ਨਾ ਕੋਈ ਜਾਤ ਹੈ, ਨਾ ਪਾਤ ਹੈ, ਨਾ ਸਾਡਾ ਕੋਈ ਧਰਮ। ਸਾਡਾ ਧਰਮ ਭਾਈ ਕਨ੍ਹਈਆ ਜੀ ਦਾ ਮਿਸ਼ਨ ਹੈ, ਜੋ ਗੁਰੂ ਸਾਹਿਬ ਨੇ ਕਿਹਾ ਸੀ ਮਨੁੱਖਤਾ ਦੀ ਸੇਵਾ। ਇੱਥੇ ਹੀ ਲੰਗਰ ਲਾ ਕੇ ਆਪ ਹੀ ਲੰਗਰ ਲਾ ਕੇ ਆਪ ਹੀ ਖਾ ਲੈਂਦੇ ਆ। ਲੰਗਰ ਗੁਰੂ ਸਾਹਿਬ ਨੇ ਕਿਹਾ ਸੀ ਭੁੱਖੇ ਲਈ, ਰਾਹੀ ਪੰਧੀ ਲਈ, ਆਹ ਲੋੜਵੰਦਾਂ ਲਈ।
ਅੱਜ ਵੀ ਉਹੀ ਹਾਲਾਤ ਬਣ ਗਏ ਦੁਬਾਰਾ। ਦੇਖੋ, Punjab ਦੇ ਵਿੱਚ ਲੋੜ ਹੈ, ਪਿੰਡਾਂ ਦੇ ਵਿੱਚ ਹੜ੍ਹਾਂ ਦੇ ਨਾਲ ਜਿਹੜੇ ਪੀੜਤ ਨੇ, ਪਰ ਅਸੀਂ ਥਾਵਾਂ ਥਾਵਾਂ ਤੇ ਜਾ ਕੇ ਸਾਨੂੰ ਲੱਗਦਾ ਕਿ ਅਸੀਂ $1000 ਕਿਤੇ ਗੁਰਦੁਆਰੇ ਦੇ ਵਿੱਚ ਚੜਾ ਦਿੱਤਾ ਤੇ ਅਸੀਂ ਇੱਥੇ ਮਦਦ ਕਰ ਰਹੇ ਹਾਂ।
ਨਹੀਂ ਡਾਕਟਰ ਸਾਹਿਬ, ਮੈਂ ਨਾ ਕਿਹਾ ਸੀ ਇੱਕ ਵਾਰੀ ਵੈਨਕੂਵਰ 'ਚ ਨਾ 9 ਸਾਲ ਪਹਿਲਾਂ ਕਿ ਅਸੀਂ ਦਵਾਈ ਦੇ ਲੰਗਰ ਲਾਓ, ਐਂਡ ਸਾਡੇ ਕੋਲ ਟੋਟਲ 20 ਬੱਸਸ Punjab 'ਚ ਫਿਰਦੀਆਂ। ਅੱਜ ਅਸੀਂ ਵੱਡੀਆਂ ਬੱਸਾਂ ਭੇਜ ਨਹੀਂ ਸਕਦੇ ਸੀ, ਅਸੀਂ 15 ਬੱਸਾਂ ਫਲੱਡ 'ਚ ਲਾਈਆਂ, ਦੋ ਦੋ ਬੱਸਾਂ ਦਾ ਸੈੱਟ, 3 ਨਰਸਾਂ, ਇੱਕ ਮੇਲ ਡਾਕਟਰ, ਇੱਕ ਫੀਮੇਲ, 2 ਡਰਾਈਵਰ, ਤੇ ਸੜਕਾਂ 'ਤੇ ਤੁਰੇ ਫਿਰਦੇ ਆ, ਦਵਾਈਆਂ ਦੇਈ ਜਾਂਦੇ। ਕਿਸੇ ਨੂੰ ਸਨੇਕ ਬਾਈਟਿੰਗ ਹੋ ਗਈ, ਉਸੇ ਵਕਤ ਉਹਨੂੰ ਵਰਮੀਸਾਈਡ ਦਿੰਦੇ ਆ। ਅਸੀਂ ਦਵਾਈ ਦੇ ਲੰਗਰ ਲਾਏ ਆ। ਓਨਲੀ ਵਨ ਪਰਸਨ ਦਵਾਈ ਦੇ ਲੰਗਰ ਲੱਗੇ ਆ। ਕਿੰਨਿਆਂ ਜ਼ਿਲ੍ਹਿਆਂ 'ਚ? ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਤੇ ਫਾਜ਼ਿਲਕਾ ਤੱਕ। ਉੱਪਰੋਂ ਸਟਾਰਟ ਹੋਏ ਆ, ਥੱਲੇ ਨੂੰ ਤੁਰੇ ਆ ਰਹੇ ਆ। ਇੰਨੇ ਸਨੇਕ ਲੋਕਾਂ ਨੂੰ ਕੱਟਿਆ। ਇਹ 'ਚ ਕੋਈ ਸ਼ੱਕ ਨਹੀਂ, ਸਾਡੀ ਸਿੱਖ ਕੌਮ ਬੜੀ ਦਾਨੀ ਕੌਮ ਹੈ।
ਜੇ ਲੰਗਰ ਵਾਲੀਆਂ 500 ਟਰਾਲੀਆਂ ਤੇ ਦਵਾਈ ਵਾਲੇ ਇਕੱਲੇ ਹੀ ਅਸੀਂ। ਮੇਰੇ ਕੋਸ਼ਿਸ਼ ਕਰਿਓ ਆਪਾਂ, let's create this balance. ਇਸ ਤਰ੍ਹਾਂ ਹੋਵੇ, ਮੈਂ ਇਕੱਲਾ ਕੀ ਕਰੂੰਗਾ? ਪਰ ਮੈਂ ਲੜਾਈ ਲੜ ਰਿਹਾ। ਮੈਂ ਕਿਹਾ ਅਸੀਂ ਦਵਾਈ ਸਾਂਭ ਲਿਆ ਜੀ ਸਾਡੇ ਕੋਲੇ, ਅਸੀਂ ਉਹਨੂੰ ਅੱਜ ਇੱਕ ਸਾਡੀ ਗੱਡੀ ਹੋਰ ਚੱਲੀ, ਅਸੀਂ ਉਹਦੀਆਂ 8 ਦੂਣੀ 16, 8 ਟੀਮਾਂ ਬਣਾ ਦਿੱਤੀਆਂ। ਤੇ ਪਿੰਡਾਂ 'ਚ ਤਾਂ ਵੜ ਨਹੀਂ ਸਕਦੇ, ਪਾਣੀ ਬਹੁਤ ਜ਼ਿਆਦਾ ਹੈ, ਪਰ ਅਸੀਂ ਅਨਾਉਂਸ ਕਰਦੇ ਹਾਂ ਗੁਰਦੁਆਰਿਆਂ 'ਚ ਵੀ ਉਹ ਖੜੀਆਂ ਗੱਡੀਆਂ ਵਰਲਡ ਕੈਂਸਰ ਵਾਲਿਆਂ ਦੀਆਂ, ਕੋਈ ਦਵਾਈ, ਖੰਘ, ਬੁਖਾਰ। ਪਿਛਲੇ 4 ਦਿਨ ਦੇ ਵਿੱਚ 11 ਉਹ ਔਰਤਾਂ ਸੀ ਜਿਹੜੀਆਂ ਹੈਵੀਲੀ ਪ੍ਰੈਗਨੈਂਟ ਸੀ, ਬੱਚਾ ਹੋਣ ਵਾਲਾ ਸੀ ਵਿਚਾਰਿਆਂ ਨੂੰ। ਹੁਣ ਪਾਣੀ ਬਾਹਰ ਭਰ ਗਿਆ, 5-5 ਫੁੱਟ, ਕਿੱਥੇ ਜਾਣ ਦੱਸੋ? ਉਹਨਾਂ ਨੂੰ ਮੈਂ ਕਿਹਾ ਕਿਵੇਂ ਨਾ ਕਿਵੇਂ ਸਾਡੀਆਂ ਗੱਡੀਆਂ 'ਚ ਪਹੁੰਚਾਓ, ਐਂਬੂਲੈਂਸ 'ਚ, ਤੇ ਉਹਨੂੰ ਸੇਫ ਜਗ੍ਹਾ ਤੇ ਪਹੁੰਚਾ ਰਹੇ ਹਾਂ। ਇੱਥੇ ਮੈਂ ਗਵਰਨਮੈਂਟ ਦਾ thanks ਕਰਦਾ। ਮੈਂ ਕਿਹਾ ਜੀ ਅਸੀਂ ਲਿਆ ਕੇ ਕਿਹੜੇ ਹਸਪਤਾਲ 'ਚ ਭੇਜੀਏ? ਗੁਰੂ ਅੰਮ੍ਰਿਤਸਰ ਗੁਰੂ ਰਾਮਦਾਸ ਹਸਪਤਾਲ। ਉਹ ਕਹਿੰਦੇ ਜਿੱਥੇ ਮਰਜ਼ੀ ਭੇਜੋ। ਮੈਂ ਕਿਹਾ ਜੀ ਇਹ ਵਿਚਾਰੀ ਤੋਂ ਪੈਸੇ ਨਾ ਲਿਓ, ਇਹਦੇ ਕੋਲ ਤਾਂ ਕੁਝ ਨਹੀਂਗਾ, ਘਰ ਢਹਿ ਗਿਆ, ਇਹਨਾਂ ਦਾ ਬੁਰਾ ਹਾਲ ਹੈ, ਵੀ ਬੱਚਾ ਡਿਲੀਵਰੀ ਕਰਨ ਦੇ ਵਿੱਚ ਆਪਾਂ ਇਹਨੂੰ ਕੁਝ ਦੇ ਕੇ ਵੀ ਤੋਰੀਏ। ਐਂਡ ਫਿਰ ਇੱਕ ਗੱਡੀ ਅਸੀਂ ਲਾਈ ਵੀ ਇਹਨਾਂ ਦੇ ਫਾਲੋ ਅਪ ਕਰੋ ਵੀ ਕੀ ਇਹਨੇ ਬੱਚਾ ਹੋ ਗਿਆ, ਠੀਕ ਹੈ। ਤੇ ਕਈ ਵਾਰੀ ਅੱਜ ਬੱਚਾ ਹੋਇਆ ਤੇ ਅਗਲੇ ਦਿਨ ਹੀ ਭੇਜ ਦਿੰਦੇ ਆ ਘਰ, ਇਹਨਾਂ ਕੰਟਰੀਆਂ 'ਚ ਵੀ। ਤੇ ਮੈਂ ਕਿਹਾ ਉਹਦੇ ਕੋਲ ਤਾਂ ਘਰ ਹੀ ਨਹੀਂ ਕਿੱਥੇ। ਮੈਂ ਕਿਹਾ 2 ਦਿਨ ਹਸਪਤਾਲ, ਇਹਨਾਂ ਨੂੰ ਹਸਪਤਾਲ 'ਚ ਰੱਖ ਲਓ, ਪੱਖਾ ਲੱਗਿਆ, ਵਿਚਾਰੀ ਨੇ ਬੱਚੇ ਨੂੰ ਜਾਂ ਬੇਟੀ ਨੂੰ ਜਨਮ ਦਿੱਤਾ। ਦੋਸਤੋ, ਆਹ ਹਾਲਤ ਹੈ।
ਪਰ ਤੁਹਾਨੂੰ ਲੱਗਦਾ ਨਹੀਂ ਕਿ ਇੱਥੇ ਅੱਜ ਜੇਕਰ ਸਰਕਾਰਾਂ ਪਹਿਲਾਂ ਹੀ ਥੋੜਾ ਧਿਆਨ ਦੇ ਦਿੰਦੀਆਂ ਤਾਂ ਹਾਲਾਤ ਨਾ ਬਣ?
ਅੱਜ ਮੇਰੇ ਬਾਪੂ ਜੀ ਨਾਲ ਗੱਲ ਕਰ ਰਹੇ, ਮੈਂ ਬਾਪੂ ਜੀ ਹੁਣ ਫਲੱਡ ਆਇਆ, ਆਪਾਂ 10 ਦਿਨ ਰੌਲਾ ਪਾਵਾਂਗੇ, ਲੰਗਰ ਸ਼ੰਗਰ ਲਾਵਾਂਗੇ, ਉਦੋਂ ਬਾਅਦ ਭੁੱਲ ਜਾਵਾਂਗੇ ਵੀ ਕਿਉਂ ਆਇਆ, ਰੀਜ਼ਨ ਕੀ, ਫੋਰਕਾਸਟ ਸੀ ਮੀਂਹ ਦੀ। ਮੈਂ ਅੱਜ ਲੜਿਆ ਸੈਂਟਰ ਗਵਰਨਮੈਂਟ ਨਾਲ ਮਾਰਨਿੰਗ, ਰਾਤ ਮੈਂ 1 ਵਜੇ ਪਿਆ, ਟਾਈਮ ਜ਼ੋਨ ਡਿਫਰੈਂਟ ਕਰ। ਮੈਂ ਕਿਹਾ ਯਾਰ ਤੁਹਾਨੂੰ ਜਦੋਂ ਪਤਾ ਸੀ ਮੀਂਹ ਉੱਤੇ ਹਿਮਾਚਲ 4 ਫਲੱਡ ਗੇਟ ਖੋਲ੍ਹਣ ਦੀ ਬਜਾਏ ਇੱਕ ਖੋਲ੍ਹੀ ਰੱਖੋ, ਹੌਲੀ ਹੌਲੀ ਪਾਣੀ ਦਾ ਫਲੋ ਹੋਏ। ਹੁਣ ਮੀਂਹ ਵੀ ਪੈ ਗਿਆ ਤੇ ਚਾਰੇ ਗੇਟ ਖੋਲ੍ਹਤੇ ਤੇ ਡੁਬੋਤਾ ਲੋਕਾਂ ਨੂੰ। It means mismanagement. ਜਾਂ ਇਹਨਾਂ ਨੂੰ ਹੁਣ ਭੁੱਲ, ਅੱਜ ਆ ਗਿਆ, 10 ਦਿਨ ਦੇ ਵਿੱਚ ਚਲੋ ਠੀਕ ਹੋ ਜਾਣਗੇ, ਗੁਰੂ ਕਿਰਪਾ ਕਰਨਗੇ, ਹਾਲਾਤ ਫਿਰ ਭੁੱਲ ਜਾਣਗੇ।
ਪਰਮਾਨੈਂਟ ਹੱਲ ਨਹੀਂ ਹੈ।
ਹਾਂ, ਕੋਈ ਨਹੀਂ, ਭੁੱਲ ਹੀ ਜਾਣਾ ਵੀ ਇੱਥੋਂ ਦਰਿਆ ਟੁੱਟਿਆ ਸੀ, ਰਿਪੇਅਰ ਕਰ ਲਈਏ, ਠੀਕ ਕਰ ਲਈਏ। ਅਸੀਂ ਜੀ ਸਾਨੂੰ ਕਈ ਲੋਕ ਵੱਖਵਾਦੀ ਕਹਿ ਦਿੰਦੇ ਆ, ਕੋਈ ਅੱਤਵਾਦੀ ਕਹਿ ਦਿੰਦੇ ਆ। ਮੈਂ ਪੁੱਛਣਾ ਚਾਹੁੰਦਾ, ਅਸੀਂ ਡੈਮਾਂ ਦੇ ਮੂਹਰੇ ਬੈਠਾ Punjab, ਇਹ ਭਾਖੜਾ ਡੈਮ ਹੈ, ਆਹ ਮਾਧੋ, ਸਾਰੇ ਰਣਜੀਤ ਸਾਗਰ, ਅਸੀਂ ਜਦੋਂ ਉੱਤੋਂ ਖੋਲ੍ਹਦੇ ਪਾਣੀ ਮਰਦੇ ਅਸੀਂ ਆ। ਹੁਣ ਮੈਂ ਪੁੱਛਦਾ ਜੋ ਦੂਜੀਆਂ ਸਟੇਟਾਂ ਨੂੰ ਪਾਣੀ ਦਿੰਦੇ ਆ, ਮਰੋ ਵੀ ਆਣ ਕੇ, ਕੋਈ ਲੰਗਰ ਲਿਆ ਦੂਜੀ ਸਟੇਟ ਦਾ? ਪਾਣੀ ਦੀਆਂ ਨਹਿਰਾਂ ਤਾਂ ਭਰ ਭਰ ਲਿਜਾ ਰਹੇ ਆ Punjab ਚੋਂ, ਅਸੀਂ ਡੁੱਬ ਰਹੇ ਹਾਂ। ਪ੍ਰੈਗਨੈਂਟ ਔਰਤਾਂ ਘਰਾਂ 'ਚ ਪਈਆਂ, ਬਾਹਰ 8-8 ਫੁੱਟ ਪਾਣੀ ਹੈ, ਬੱਚੇ ਨੂੰ ਜਨਮ ਦੇਣਾ, ਕਿੱਥੇ ਲੈ ਕੇ ਜਾਊ ਮਾਂ? ਮੇਰੀ ਜ਼ਿੰਦਗੀ ਦੇ ਵਿੱਚ ਮੈਨੂੰ ਬਹੁਤ ਕੈਂਸਰ 'ਤੇ ਕੰਮ ਕੀਤਾ, ਬਹੁਤ ਲੋਕ ਮੈਨੂੰ ਪਿਆਰ ਦਿੰਦੇ ਵਰਲਡ ਵਾਈਡ, ਮੈਨੂੰ ਕੋਈ ਕੰਪਲੇਂਟ ਨਹੀਂ। ਪਰ ਜਿਹੜੀਆਂ ਆਹ 11 ਔਰਤਾਂ ਦੀ ਜ਼ਿੰਦਗੀ ਬਚੀ ਹੈ, ਤੇ ਮੈਂ ਡਾਕਟਰ ਕੁੜੀ ਦੀ ਇੱਕ ਤੇ ਡਿਊਟੀ ਲਾਈ, ਮੈਂ ਕਿਹਾ ਤੂੰ ਮੈਨੂੰ ਨਹੀਂ ਪਤਾ ਪਿੰਡ ਹੁਣ ਕਿਵੇਂ ਛੱਡ ਕੇ ਆਏਗੀ, ਤੂੰ ਗੱਡੀਆਂ ਤੇ ਛੱਡ ਕੇ ਆਉਣਾ, ਇਹਦਾ ਦੇਖ ਮੈਡੀਸਨ, ਕੋਈ ਬਾਡੀ 'ਚ ਘਾਟ ਤਾਂ ਨਹੀਂ ਗੀ। ਅਸੀਂ 11, ਮੇਰੀ ਜ਼ਿੰਦਗੀ ਸਫਲ ਹੋ ਗਈ। 11 ਦਾ ਬੱਚੇ ਮੈਨੂੰ ਦੇਊਗੀ ਲਿਸਟ ਵੀ ਸਾਰੀਆਂ ਸੇਫ ਘਰ ਪਹੁੰਚ ਗਈਆਂ। 11 ਅਖੰਡ ਪਾਠ ਹੋ ਗਏ।
ਐਗਰੀ ਹੋ? ਜਾਨ ਬਚਾ ਲਈ। ਗੁਰੂ ਤੋਂ ਬਾਹਰ ਨਹੀਂ, ਕਿਰਪਾ ਗੁਰੂ ਦੀ ਹੈ, ਗੁਰੂ ਨੇ ਡਿਊਟੀ ਲਾਈ ਹੈ। ਮੈਂ ਡਾਕਟਰ ਕੋਲ ਕਹਿੰਦੀ, ਮੈਂ ਮੂਲ ਮੰਤਰ ਸੁਣਾ ਰਹੀ ਸੀ ਵੀ ਭੈਣੇ ਘਬਰਾ ਨਾ, ਬਸ ਤੈਨੂੰ ਅਸੀਂ ਹਸਪਤਾਲ ਲੈ ਚੱਲਾਂਗੇ। ਪੇਨ ਦੇ ਵਿੱਚ ਸੀ, ਜਦੋਂ ਲਾਸਟ ਬੱਚਾ ਪੈਦਾ ਹੁੰਦਾ ਨਾ, ਪੇਨ ਬਹੁਤ ਹੁੰਦੀ ਹੈ। ਕਈ ਦੋ ਲੇਡੀ ਤਾਂ ਉਸ ਹਾਲਤ ਚੱਕੀਆਂ, ਮਰ ਜਾਣੀਆਂ ਸੀ ਵਿਚਾਰੀਆਂ।
ਪਰ ਅੱਜ ਵੀ ਡਾਕਟਰ ਧਾਲੀਵਾਲ, ਇਹ ਔਰਤਾਂ ਨੂੰ ਲੈ ਕੇ ਇਹ ਇੱਕ ਧਾਰਨਾ ਬਣੀ ਹੋਈ ਹੈ ਕਿ ਜੇ ਉਹ ਦਰਦ ਦੇ ਵਿੱਚ ਇੱਕ ਤੋਂ ਜ਼ਿਆਦਾ ਦਿਨ ਕੰਪਲੇਂਟ ਕਰਦੀ ਹੈ ਤਾਂ ਸਾਡਾ ਅੱਗੋਂ ਜਵਾਬ ਹੁੰਦਾ ਕਿ ਡਰਾਮੇ ਕਰਦੀ ਹੈ।
ਨੋ, ਔਰਤ ਦੇ ਹਰ ਕੰਮ ਨੂੰ ਕਿਉਂ ਡਰਾਮੇ ਕਹਿੰਦੇ? ਡਰਾਮੇ ਤਾਂ ਅਸੀਂ ਕਰਦੇ ਹਾਂ ਪੀ ਕੇ ਸ਼ਰਾਬ, ਫੀਮੇਲ ਨਹੀਂ ਕਰਦੀਗੀ। ਮੇਲ ਨੂੰ ਜਿੰਨੇ ਕੈਂਸਰ ਚੁੰਬੜਦੇ ਆ, ਸ਼ਰਾਬ ਪੀ ਲਈ ਲਿਵਰ ਕੈਂਸਰ ਹੋਏਗਾ, ਸਿਗਰਟਾਂ ਪੀ ਲਈਆਂ ਮੂੰਹ ਦਾ ਤੇ ਗਲੇ ਦਾ ਕੈਂਸਰ ਹੋਏਗਾ ਤੇ ਨਾਲ ਲੰਗ ਕੈਂਸਰ ਹੋਏਗਾ। ਗੁਰੂ ਸਾਹਿਬ 500 ਸਾਲ ਪਹਿਲਾਂ ਕਹਿ ਗਏ ਸੀ ਵੀ ਤੰਬਾਕੂ, ਬੀੜੀ, ਸਿਗਰਟ ਨਹੀਂ ਵਰਤਣੀ। ਉਹਨਾਂ ਦਾ ਘੋੜਾ ਤੰਬਾਕੂ ਦੇ ਖੇਤ ਵਿੱਚ ਦੀ ਨਹੀਂ ਲੰਘਿਆ ਸੀ ਗੁਰੂ ਗੋਬਿੰਦ ਸਿੰਘ ਜੀ ਦਾ, ਤੇ ਤੁਸੀਂ ਖਾਈਏ। ਔਰਤ ਨੇ ਤਾਂ ਖਾਧਾ ਨਹੀਂ ਤੰਬਾਕੂ, ਸਿਗਰਟ, ਸ਼ਰਾਬ ਨਹੀਂ ਪੀਤੀ, ਉਹ ਜਨਨੀ ਹੈ ਤੇ ਉਹ ਜਨਨੀਆਂ 11 ਮਰ ਜਾਣੀਆਂ ਸੀ ਵਿਚਾਰੀਆਂ। ਉਹ ਅਕਾਲ ਪੁਰਖ ਦਾ ਮੈਂ thanks ਕਰਦਾ ਐਂਡ ਇਸ ਤਰ੍ਹਾਂ ਦੀ ਸੇਵਾ ਸਾਡੀ ਝੋਲੀ 'ਚ ਪਾਈ ਹੈ। ਐਂਡ ਸਾਰੀਆਂ ਟੀਮਾਂ ਜੀ, ਅਸੀਂ ਕੈਂਸਰ ਦੇ 10 ਦਿਨ ਲਈ ਪ੍ਰੋਗਰਾਮ ਕੈਂਸਲ ਕਰਕੇ ਐਂਡ ਜਿੰਨੀਆਂ ਸਾਡੀਆਂ ਛੋਟੀਆਂ ਗੱਡੀਆਂ ਸਾਰੀਆਂ ਅਸੀਂ ਉੱਥੇ ਲਾਈਆਂ। ਸਾਡਾ ਨਾ ਕੋਈ ਜਾਤ ਹੈ, ਨਾ ਪਾਤ ਹੈ, ਨਾ ਸਾਡਾ ਕੋਈ ਧਰਮ। ਸਾਡਾ ਧਰਮ ਭਾਈ ਕਨ੍ਹਈਆ ਜੀ ਦਾ ਮਿਸ਼ਨ ਹੈ, ਜੋ ਗੁਰੂ ਸਾਹਿਬ ਨੇ ਕਿਹਾ ਸੀ ਮਨੁੱਖਤਾ ਦੀ ਸੇਵਾ, ਠੀਕ ਹੈ।
ਸਭ ਤੋਂ ਵੱਡੀ ਸੇਵਾ।
ਹਾਂ, ਤੁਸੀਂ ਸੋਚੋ ਜੀ ਵੀ ਇੱਕ ਮਾਂ ਭੈਣ ਕਿਵੇਂ ਮਹਿਸੂਸ ਕਰਦੀ ਹੋਊ ਜਿਹੜੀ ਇੰਨੀ ਪੇਨ ਸੀ, ਘਰੇ ਪਈ ਸੀ, ਪੰਜ ਪੰਜ ਸੱਤ ਸੱਤ ਵਾਰ ਪਾਣੀ ਪੜਿਆ ਸੀ, ਕੋਈ ਚਾਹ ਨਹੀਂ, ਪਾਣੀ ਨਹੀਂ, ਕੋਈ ਖਾਣ ਨੂੰ ਨਹੀਂ, ਉਹਨੂੰ ਚੱਕ ਕੇ ਹਸਪਤਾਲ ਲਿਜਾਣਾ ਤੇ ਉਹਨੂੰ ਦੀ ਜਾਨ ਬਚਾਉਣੀ। ਸੋਚਿਓ, ਲਿਖ ਸਕਦੇ ਹੋ ਥੱਲੇ ਕੋਈ ਕਮੈਂਟ, ਹੈ ਨਾ? ਹੁਣ ਹਿੰਮਤ ਨਹੀਂ ਪੈਂਦੀ ਹੋਣੀਗੀ। ਇੱਥੇ ਹੀ ਲੰਗਰ ਲਾ ਕੇ, ਆਪ ਹੀ ਲੰਗਰ ਲਾ ਕੇ ਆਪ ਹੀ ਖਾ ਲੈਂਦੇ ਆ। ਲੰਗਰ ਗੁਰੂ ਸਾਹਿਬ ਨੇ ਕਿਹਾ ਸੀ ਭੁੱਖੇ ਲਈ, ਰਾਹੀ ਪੰਧੀ ਲਈ, ਆ ਲੋੜਵੰਦਾਂ ਲਈ, ਠੀਕ ਹੈ।
ਅੱਛਾ, ਅੱਜ ਕੱਲ੍ਹ ਜਿਹੜਾ ਟ੍ਰੈਂਡ ਇੱਕ ਹੋਰ ਚੱਲਿਆ ਕਿ ਸੇਵਾ ਅਸੀਂ ਭਾਵੇਂ 10 ਰੁਪਏ ਦੀ ਕਰਨੀ ਹੈ, ਪਰ ਵੀਡੀਓ ਬਣਾ ਬਣਾ ਕੇ ਅਸੀਂ ਦਿਖਾ ਦੇਣਾ ਕਿ ਅਸੀਂ, ਕੈਮਰਾ ਪਹਿਲਾਂ ਹੋਣਾ ਚਾਹੀਦਾ, ਸੇਵਾ ਬਾਅਦ ਚੋਂ ਪਹੁੰਚਦੀ ਹੈ।
ਬਿਲਕੁਲ ਜੀ। ਐਂਡ ਮੈਂ ਤੁਹਾਡੇ canada 'ਚ ਬੈਠਾ, 4 ਦਿਨ ਹੋ ਗਏ, ਹਰ ਰੋਜ਼ ਰਾਤ ਨੂੰ 1 ਵਜੇ ਸੌਂਦਾ, ਕਿਉਂਕਿ ਡਾਕਟਰਾਂ ਤੋਂ ਮੈਂ ਸਾਰਾ ਅਪ ਟੂ ਡੇਟ ਲੈਂਦਾ, ਠੀਕ ਹੈ, ਵੀ ਕਿੱਥੇ ਹੋਇਆ, ਕਿੱਥੇ ਪਹੁੰਚ ਗਿਆ, ਕਿੰਨੇ ਪਿੰਡਾਂ 'ਚ ਚੈੱਕਅਪ ਕਰ ਦਿੱਤੇ, ਕਿਵੇਂ ਗਾਂਹ ਦੀ ਗਾਂਹ ਤੁਰੇ ਚੱਲੋ। ਇੰਨੇ ਸੱਪ ਉੱਪਰੋਂ ਆ ਗਏ ਜਿਹਦਾ ਕੋਈ, ਇੰਨੇ ਲੋਕਾਂ ਦੇ ਵਿਚਾਰੇ ਨੰਗੇ ਪੈਰੀਂ ਪਾਣੀ 'ਚ ਤੁਰੇ ਫਿਰਦੇ ਆ। ਸਨੇਕ ਬਾਈਟਿੰਗ ਨੂੰ ਨਾ ਜੇ ਇੰਜੈਕਸ਼ਨ ਵਰਮੀਸਾਈਡ ਦਾ ਨਾ ਦਿੱਤਾ ਜਾਵੇ ਇਨ ਟਾਈਮ, ਉਹਦੀ ਮੌਤ ਹੋ ਜਾਂਦੀ। ਐਂਡ ਸੋ ਜ਼ਹਿਰੀਲੇ ਸੱਪ ਹੈ, ਉੱਪਰੋਂ ਆਏ ਆ ਨਾ, ਮਿੱਟੀ ਖਾਂਦੇ ਸੀਗੇ, ਪਤਾ ਨਹੀਂ ਕਿੰਨੇ ਸਾਲ ਪੁਰਾਣੀ ਉਹਨਾਂ ਦੀ ਉਮਰ ਹੈ, ਉਹ ਆ ਗਏ Punjab 'ਚੋਂ, ਪਾਣੀ ਦੇ ਵਿੱਚ ਆ ਗਏ। ਇੰਨੀਆਂ ਵੱਡੀਆਂ ਸਾਡੀਆਂ ਮੁਸ਼ਕਿਲ, ਉਹ ਘਰਾਂ ਦੇ ਵਿੱਚ ਵੜ ਗਏ, ਜੋ ਪਾਣੀ ਵੜ ਗਏ ਸੱਪ ਵੀ ਵੜ ਗਏ, ਤੇ ਆਪਾਂ ਪਾਣੀ ਦੇ ਵਿੱਚ ਤੁਰੇ ਫਿਰਦੇ ਹਾਂ। ਅਕਲੀ ਕੀਜੇ ਦਾਨ, ਸੋਚ ਕੇ ਦਾਨ ਕਰਿਆ ਕਰੋ ਦੋਸਤੋ। ਐਂਡ ਹਰ ਮਸਲੇ ਦਾ ਹੱਲ ਹੈ। ਜੇ ਸਾਰੀ ਜ਼ਿੰਦਗੀ ਜੇ ਆਪਾਂ ਕਰੀ ਚੱਲੀਏ problem problem, no, try to find a solution, ਹੱਲ ਲੱਭਣ ਦੀ ਕੋਸ਼ਿਸ਼ ਕਰੋ। ਐਂਡ ਕੈਂਸਰ ਦਾ ਅਸੀਂ ਲੱਭ ਲਿਆ ਐਂਡ ਗੁਰੂ ਨੇ ਕਿਰਪਾ ਕੀਤੀ। ਅਸੀਂ ਜੀ ਅਨੰਦਪੁਰ ਸਾਹਿਬ ਦੇ ਵਿੱਚ 100 ਬੈੱਡ ਦਾ ਹਸਪੀਟਲ ਬਣ ਗਿਆ ਜੀ, ਤੇ 8, ਹਾਂ, cancer research and multi speciality ਵੀ ਹੋਏਗਾ, ਤੇ 25 ਬੈੱਡ ਦਾ ਵਿੱਚ ਹੀ ਨਾਲ ਅੱਖਾਂ ਦਾ।
Cancer specialist.
ਵੀ ਹਰ ਮਹੀਨੇ ਅੱਖਾਂ ਚੈੱਕਅਪ ਹੋਈ ਜਾਣਗੀਆਂ, 31 ਤਰੀਕ ਨੂੰ ਆਪਰੇਸ਼ਨ ਹੋਇਆ ਕਰਨਗੇ। ਸਾਰੀ Punjab ਸਟੇਟ ਦੇ ਗਰੀਬ ਮਾਂ, ਬਜ਼ੁਰਗ ਜਿਹਨੂੰ ਐਨਕ ਦੀ ਲੋੜ ਹੈ, ਫ੍ਰੀ ਦੇਵਾਂਗੇ। ਕਿੱਡੀ ਵੱਡੀ ਸਟੇਟਮੈਂਟ ਦੇ ਦਿੱਤੀ। ਚੈੱਕਅਪ ਕਰ ਲਿਓ ਕਿ ਸਾਡਾ ਐਨਕਾਂ ਦਾ ਲੰਗਰ ਵਰਤ ਰਿਹਾ, ਚੈੱਕਅਪ ਕਰ ਲਿਓ ਜਾ ਕੇ। ਸਾਨੂੰ ਹਾਂਗਕਾਂਗ ਗਏ ਅਸੀਂ, ਉੱਥੋਂ ਐਨਕ ਸਾਰੀ ਬਾਏ ਕਰ ਰਹੇ ਹਾਂ ਅੱਛੀ ਕੁਆਲਿਟੀ ਦੀ। ਵੀ ਬਹੁਤ ਅੱਛੇ ਲੋਕ ਸਾਡੇ ਨਾਲ ਜੁੜੀ ਜਾਂਦੇ ਆ। ਤੁਸੀਂ ਵੀ ਘਰੇ ਡੱਬਾ ਰੱਖ ਲਿਆ ਕਰੋ, ਵਰਲਡ ਕੈਂਸਰ ਲਈ $1 1 ਪਾਉਂਡ ਪਾ ਲਿਆ ਕਰੋ। ਜੋ ਸਾਲ 'ਚ ਹੋ ਗਏ ਉਦੋਂ ਸਾਨੂੰ ਦੱਸ ਦਿਆ ਕਰੋ ਵੀ ਇਹਦੇ ਪੈਸਿਆਂ ਦਾ ਕੀ ਕਰੀਏ। 360 ਦਿਨ, 365 ਦਿਨ, ਇੱਕ $365 ਬਣ ਜਾਣਗੇ। ਇੱਕ ਇੱਕ ਡਾਲਰ ਵੀ ਹਰ ਰੋਜ਼ ਇਕੱਠਾ ਕਰ ਲਿਆ ਕਰੋ। ਤੇ ਮੈਂ ਡਾਕਟਰ ਸਾਹਿਬ ਨੂੰ ਪੁੱਛਿਆ ਵੀ ਐਨਕ ਦੀ ਕੀ ਕੀਮਤ ਹੈ? ਕਹਿੰਦੇ ਜੀ 850 ਰੁਪਏ ਦੀ Punjab 'ਚ ਬਾਏ ਕਰੀਏ। ਤੇ ਮੈਂ ਕਿਹਾ ਉੱਥੋਂ ਆਪਾਂ ਨੂੰ ਕਿੰਨੇ ਦੀ ਮਿਲੀ ਹੈ? 72 ਰੁਪੀਸ। $1 ਨਾਲ ਕਿਸੇ ਨੂੰ ਐਨਕਾਂ ਦੇ ਸਕਦੇ ਹੋ। ਠੀਕ ਹੈ, ਮੇਰੀ ਗੋਲਕ ਬਣ ਗਈ। ਹੁਣ ਤੁਸੀਂ ਫੈਸਲਾ ਕਰੋ ਵੀ ਇੱਕ ਗਰੀਬ ਮਾਂ ਦੇ ਐਨਕ ਲਵਾਈਏ ਕਿ ਗੁਰਦੁਆਰੇ ਪਾਈਏ? ਹਾਂ, ਗੁਰਦੁਆਰੇ ਵੀ ਪਾਓ, ਪਰ ਦੂਜੀ ਗੋਲਕ ਵੀ ਦਾ ਭੁੱਲ ਹੀ ਗਏ ਸੀ। ਗੋਲਕ ਪੜ੍ਹਿਆ ਜ਼ਰੂਰ ਹੈ ਸ਼ਬਦ, ਉਹ ਪੜ੍ਹ ਪੜ੍ਹ ਕੇ ਨਾ ਮੇਰੇ ਸਿਰ ਨੂੰ ਕਰਤਾ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਇਹ ਗੁਰੂ ਦੀ ਪਵਿੱਤਰ ਗੋਲਕ 'ਚ ਵੀ ਪਾਓ, ਇਹਦੇ ਨਾਲ ਗੁਰੂ ਦੇ ਪ੍ਰਬੰਧ ਚੱਲਦੇ ਆ, ਲੰਗਰ ਪਾਣੀ ਸੇਵਾ ਚੱਲਦੀ। ਪਰ ਜਿਹੜੀ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੈ, ਉਹ ਗੋਲਕ ਬੋਲਦੀ ਨਹੀਂ, ਉਹਦੇ ਅੰਦਰੋਂ ਇੱਕ ਅਸੀਸ ਨਿਕਲਦੀ ਹੈ। ਇੱਥੇ ਤਾਂ ਬੋਲਦੇ ਆ ਨਾ, ਕੱਲ੍ਹ ਗੁਰਦੁਆਰੇ 'ਚ ਬੋਲੀ ਜਾਂਦੇ ਸੀਗੇ ਵੀ ਇਹਨੇ 11 ਪਾਉਂਡ ਦਿੱਤੇ, $11 ਦਿੱਤੇ, ਇਹਨੇ $21 ਦਿੱਤੇ, ਇਹਨੇ ਰੁਮਾਲਾ ਅਰਦਾਸ ਕਰਾਇਆ। ਉਹ ਜਿਹੜੀ ਗੋਲਕ 'ਚ ਮੈਂ ਪਾਉਣ ਦੀ ਕੋਸ਼ਿਸ਼ ਕਰਦਾ ਹੁੰਦਾ ਹਮੇਸ਼ਾ ਹੀ ਜ਼ਿੰਦਗੀ 'ਚ, ਕਿਰਪਾ ਗੁਰੂ ਦੀ ਹੈ, ਮੈਂ ਨਹੀਂ ਕੁਝ ਕਰਦਾ।
ਉਹਦੀ ਆਵਾਜ਼ ਬੜੀ ਦੂਰ ਤੱਕ ਜਾਂਦੀ ਹੈ।
ਉਹ ਅੰਦਰੋਂ ਹੀ ਬੋਲਦੀ ਹੈ।
ਅੰਦਰੋਂ ਬੋਲਦੀ।
ਲੋਹੇ ਦੀ ਗੋਲਕ 'ਚ ਸਿਰਫ ਟਨ ਹੀ ਹੁੰਦਾ, ਖੜਕਾ ਜਿਹਾ ਹੁੰਦਾ ਨਾ, ਪਰ ਜਿਹੜੀ ਅਸਲੀ ਗੋਲਕ ਹੈ, ਚਲਦੀ ਫਿਰਦੀ ਮਾਂ ਬਾਪੂ ਜੀ, ਉਹਦੇ ਅੰਦਰੋਂ ਇੱਕ ਅਸੀਸ ਨਿਕਲਦੀ ਹੈ, ਉਹ ਅਕਾਲ ਪੁਰਖ ਨੂੰ ਮਨਜ਼ੂਰ ਹੁੰਦੀ ਹੈ। ਬਾਕੀ ਜਿੱਥੇ ਮਰਜ਼ੀ ਤੁਰੇ ਫਿਰੋ।